ਅੱਜ ਦਾ ਜੋ ਮੇਰਾ ਵਿਸ਼ਾ ਹੈ ਉਹ ਹੈ ਜ਼ਬੂਰ ਤੇਈ, ਤੇ ਆਪਾਂ ਜ਼ਬੂਰ ਤੇਈ ਦੇ ਵਿੱਚ ਸਿੱਖਾਂਗੇ ਕਿ ਯਹੋਵਾਹ ਮੇਰਾ ਆਯਾਲੀ ਹੈ। ਜੋ ਵੀ ਇਹਦਾ ਟਾਈਟਲ ਹੈ ਹੀ ਕਿ ਯਹੋਵਾਹ ਮੇਰਾ ਆਯਾਲੀ ਹੈ। ਤੇ ਵਚਨ ਦੇ ਵਿੱਚ ਪਹਿਲੀ ਆਇਤ ਦੇ ਵਿੱਚ ਲਿਖਿਆ, ਕਹਿੰਦਾ ਯਹੋਵਾਹ ਮੇਰਾ ਆਯਾਲੀ ਹੈ, ਮੈਨੂੰ ਥੋੜ ਨਹੀਂ ਹੋਵੇਗੀ। ਹਾਲੇਲੂਇਆ।
ਹਾਂਜੀ।
ਜਿਵੇਂ ਇੱਕ ਭੇਡਾਂ ਚਾਰਨ ਵਾਲਾ ਹੈ, ਉਸ ਨੂੰ ਅਸੀਂ ਪੰਜਾਬੀ ਦੇ ਵਿੱਚ ਅਯਾਲੀ ਕਹਿੰਦੇ ਹਾਂ ਕਿ ਉਹ ਭੇਡਾਂ ਚਾਰਦਾ।
ਹਾਂਜੀ।
ਐਵੇਂ ਪ੍ਰਭੂ ਯਿਸੂ Masih ਨੇ ਵੀ ਸਾਨੂੰ ਕਿਹਾ ਕਿ ਮੈਂ ਤੁਹਾਡਾ ਅਯਾਲੀ ਹਾਂ। ਔਰ ਇੱਕ ਚੰਗਾ ਅਯਾਲੀ ਨਵੇਂ ਨੇਮ 'ਚ ਲਿਖਿਆ ਕਿ ਆਪਣੀ ਭੇਡਾਂ ਦੀ ਰਾਖੀ ਕਰਦਾ ਆ ਤੇ ਉਹ ਉਹਨਾਂ ਨੂੰ ਕਿਸੇ ਚੀਜ਼ ਦੀ ਥੋੜ ਨਹੀਂ ਰਹਿਣ ਦਿੰਦਾ।
ਹਾਂ।
ਜਦੋਂ ਉਹਨਾਂ ਨੂੰ ਪਿਆਸ ਲੱਗਦੀ ਉਹਨਾਂ ਨੂੰ ਪਾਣੀ ਦਿੰਦਾ, ਜਦੋਂ ਉਹਨਾਂ ਨੂੰ ਭੁੱਖ ਲੱਗਦੀ ਉਹਨਾਂ ਨੂੰ ਚਰਾਉਣ ਲੈ ਕੇ ਜਾਂਦਾ ਹੈ। ਹਾਲੇਲੂਇਆ।
ਹਾਂ।
ਹਾਲੇਲੂਇਆ।
ਤੇ ਐਵੇਂ ਸਾਡੇ ਪ੍ਰਭੂ ਯਿਸੂ Masih ਨੇ ਵੀ ਕੀ ਕਿਹਾ, ਕਹਿੰਦਾ ਕਿ ਮੈਂ ਚੰਗਾ ਅਯਾਲੀ ਹਾਂ। ਤੇ ਹੁਣ ਜ਼ਬੂਰ ਤੇਈ ਦੇ ਵਿੱਚ ਇੱਥੇ ਦਾਊਦ ਪਰਮੇਸ਼ਵਰ ਨੂੰ ਇੱਕ ਚੰਗਾ ਅਯਾਲੀ ਕਹਿ ਕੇ ਪੁਕਾਰ ਰਿਹਾ। ਹਾਲੇਲੂਇਆ। ਕਿਉਂਕਿ ਜੋ ਦਾਊਦ ਦਾ ਬੈਕਗ੍ਰਾਉਂਡ ਸੀ, ਸੀ ਕਿ ਉਹ ਭੇਡਾਂ ਬੱਕਰੀਆਂ ਚਾਰਦਾ ਸੀਗਾ ਔਰ ਜੋ ਉਹਨੂੰ ਰਿਲੇਟ ਕਰ ਰਿਹਾ ਸੀ ਪਰਮੇਸ਼ਵਰ ਕਿ ਜਿਵੇਂ ਮੈਂ ਇਹਨਾਂ ਦਾ ਅਯਾਲੀ ਹਾਂ ਤੇ ਮੇਰੇ ਮੇਰਾ ਅਯਾਲੀ ਵੀ ਕੌਣ ਹੈ? ਯਹੋਵਾ ਪਰਮੇਸ਼ਵਰ। ਹਾਲੇਲੂਇਆ। ਤੇ ਉੱਥੇ ਦਾਊਦ ਲਿਖਦਾ, ਕਹਿੰਦਾ ਯਹੋਵਾ ਮੇਰਾ ਅਯਾਲੀ ਹੈ, ਮੈਨੂੰ ਥੋੜ ਨਹੀਂ ਹੋਵੇਗੀ।
ਹਾਂ। ਨਹੀਂ।
ਹਾਲੇਲੂਇਆ। ਉਹ ਬੱਚਾ ਜਿਹੜਾ ਛੋਟਾ ਜਿਹਾ ਸੀ, ਜੋ ਛੋਟੀ ਉਮਰ ਤੇ ਭੇਡਾਂ ਬੱਕਰੀਆਂ ਚਾਰ ਰਿਹਾ ਸੀ, ਉਹਦੇ ਅੰਦਰ ਦਿਲ, ਉਹਦੇ ਦਿਲ ਦੇ ਅੰਦਰ ਪਰਮੇਸ਼ਰ ਨੇ ਇੱਕ ਚਾਹਤ ਪਾਈ।
ਹਾਂ।
ਦੇਖੋ ਉਹਨੇ ਵਚਨ ਲਿਖੇ ਨੇ ਔਰ ਉਹ ਵਚਨ ਕੀ ਕਹਿੰਦਾ? ਯਹੋਵਾ ਮੇਰਾ ਅਯਾਲੀ ਹੈ। ਹਾਲੇਲੂਇਆ। ਅੱਜ ਅਸੀਂ ਵੀ ਆਪਣੀ ਜ਼ਿੰਦਗੀ 'ਚ ਇਹ ਹਮੇਸ਼ਾ ਕਹਿਣਾ ਆ ਕਿ ਯਹੋਵਾ ਮੇਰਾ ਅਯਾਲੀ ਹੈ ਤੇ ਮੈਨੂੰ ਥੋੜ ਨਹੀਂ ਹੋਵੇਗੀ।
ਨਹੀਂ।
ਕਹਿੰਦਾ ਉਹ ਮੈਨੂੰ ਹਰੇ ਹਰੇ ਘਾਹ ਦੀਆਂ ਜੂਹਾਂ ਵਿੱਚ ਬਿਠਾਉਂਦਾ ਹੈ, ਉਹ ਮੈਨੂੰ ਸੁਖਦਾਇਕ ਪਾਣੀਆਂ ਕੋਲ ਲੈ ਜਾਂਦਾ ਹੈ। ਹਾਲੇਲੂਇਆ।
ਹਾਂ।
ਹਾਲੇਲੂਇਆ।
ਕੀ ਕਹਿੰਦਾ ਕਿ ਹਰੇ ਹਰੇ ਘਾਹ ਦੀਆਂ ਜੂਹਾਂ ਤੋਂ ਮੀਨਸ ਸਾਨੂੰ ਜਿੱਥੇ ਬਰਕਤਾਂ ਨੇ, ਜਿੱਥੇ ਅਸ਼ੀਸ਼ਾਂ ਨੇ, ਜਿੱਥੇ ਉਹ ਪਰਮੇਸ਼ਵਰ ਦਾ ਰੂਹ ਹੈ, ਉੱਥੇ ਸਾਨੂੰ ਲੈ ਕੇ ਜਾਂਦਾ ਹੈ, ਉਹ ਉੱਥੇ ਸਾਨੂੰ ਲੈ ਕੇ ਜਾਂਦਾ ਹੈ ਔਰ ਆਪਣੇ ਸੁਖਦਾਇਕ ਪਾਣੀਆਂ ਦੇ ਵਿੱਚੋਂ ਪਿਲਾਉਂਦਾ ਹੈ। ਹਾਲੇਲੂਇਆ।
ਹਾਲੇਲੂਇਆ।
ਹਾਂ।
ਪ੍ਰਭੂ ਯੀਸ਼ੂ ਨੇ ਕੀ ਕਿਹਾ ਨਵੇਂ ਨਿਯਮ ਦੇ ਵਿੱਚ? ਕਹਿੰਦਾ ਕਿ ਮੈਂ ਜਲ ਦਾ ਸੋਤਾ ਹਾਂ ਤੇ ਜਿਹੜਾ ਮੇਰੇ ਵਿੱਚੋਂ ਪੀਏਗਾ ਉਹ ਕਦੇ ਪਿਆਸਾ ਨਹੀਂ
ਨਹੀਂ।
ਨਹੀਂ ਰਹੇਗਾ।
ਰਹੇਗਾ। ਹਾਲੇਲੂਇਆ।
ਹਾਂ।
ਐਵੇਂ ਹੀ ਸਾਡਾ ਪ੍ਰਭੂ ਯੀਸ਼ੂ ਔਰ ਉਵੇਂ ਹੀ ਉਹਦਾ ਪਿਤਾ ਪਰਮੇਸ਼ਰ ਯਹੋਵਾ, ਕਿਉਂਕਿ ਬਾਪ, ਬੇਟਾ ਔਰ ਪਾਕ ਰੂਹ ਇੱਕ ਨੇ ਔਰ ਉਹੀ ਵਚਨ ਜੋ ਪੁਰਾਣੇ ਨਿਯਮ 'ਚ ਹੈ, ਉਹੀ ਵਚਨ ਪ੍ਰਭੂ ਯੀਸ਼ੂ ਨੇ ਨਵੇਂ ਨਿਯਮ 'ਚ ਕਹੇ ਨੇ। ਹਾਲੇਲੂਇਆ।
ਹਾਂ।
ਕਹਿੰਦਾ ਉਹ ਮੇਰੀ ਜਾਨ ਦੇ ਵਿੱਚ ਜਾਨ ਪਾਉਂਦਾ ਹੈ, ਧਰਮ ਦੇ ਮਾਰਗਾਂ ਦੇ ਵਿੱਚ ਉਹ ਆਪਣੇ ਨਾਮ ਦੇ ਨਿਮਿਤ ਮੇਰੀ ਅਗਵਾਈ ਕਰਦਾ ਹੈ। ਹਾਲੇਲੂਇਆ।
ਹਾਂ।
ਜਦੋਂ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਸੋਚਦੇ ਹਾਂ ਕਿ ਸਾਡੇ ਕੋਲ ਕੁਛ ਨਹੀਂ ਹੈ, ਅਸੀਂ ਗਲਤ ਰਾਹਾਂ ਦੇ ਵਿੱਚ ਚੱਲ ਜਾਂਦੇ ਹਾਂ ਜਾਂ ਅਸੀਂ ਉਦਾਸੀ ਦੇ ਵਿੱਚ ਹੁੰਦੇ ਹਾਂ, ਡਿਪਰੈਸ਼ਨ ਦੇ ਵਿੱਚ ਹੁੰਦੇ ਹਾਂ, ਤਾਂ ਉਦੋਂ ਕੀ ਕਹਿੰਦਾ ਆ ਪਰਮੇਸ਼ਰ ਮੇਰੀ ਜਾਨ ਦੇ ਵਿੱਚ ਜਾਨ ਪਾਉਂਦਾ ਹੈ। ਹਾਲੇਲੂਇਆ। ਉਦੋਂ ਅਸੀਂ ਸਿਰਫ ਔਰ ਸਿਰਫ ਇੱਕ ਗੱਲ ਯਾਦ ਰੱਖਣੀ ਹੈ ਕਿ ਸਾਡਾ ਅਯਾਲੀ ਯਹੋਵਾ ਪਰਮੇਸ਼ਰ, ਸਾਡਾ ਬਚਾਉਣ ਵਾਲਾ ਯਿਸੂ Masih ਹੈ ਤੇ ਉਹ ਸਾਡੀ ਜਾਨ ਦੇ ਵਿੱਚ ਜਾਨ ਪਾਉਂਦਾ।
ਹਾਂ।
ਅਸੀਂ ਕਿਸੇ ਦੁੱਖ ਨੂੰ, ਕਿਸੇ ਬਿਮਾਰੀ ਨੂੰ, ਕਿਸੇ ਉਦਾਸੀ ਨੂੰ ਆਪਣੀ ਜ਼ਿੰਦਗੀ 'ਚ ਜਗ੍ਹਾ ਨਹੀਂ ਦੇਣੀ, ਕਿਉਂਕਿ ਸਾਡਾ ਪਰਮੇਸ਼ਰ ਇੰਨਾ ਮਹਾਨ ਆ ਕਿ ਉਹ ਸਾਡੀ ਜਾਨ ਦੇ ਵਿੱਚ ਜਾਨ ਪਾਉਂਦਾ ਹੈ। ਉਹਨੇ ਆਪਣੇ ਸਾਹ ਸਾਡੇ ਅੰਦਰ ਫੂਕੇ ਨੇ, ਜਿੱਦਾਂ ਅਸੀਂ ਉੱਪਰ ਦੀ ਕਿਤਾਬ 'ਚ ਪੜ੍ਹਦੇ ਹਾਂ। ਤੇ ਐਵੇਂ ਹੀ ਉਹ ਕਹਿੰਦਾ ਕਿ ਜਦੋਂ ਅਸੀਂ ਉਦਾਸ ਹੁੰਦੇ ਹਾਂ, ਜਦੋਂ ਅਸੀਂ ਆਪਣੀ ਆਤਮਾ ਦੇ ਵਿੱਚ ਵੀ ਉਦਾਸੀ ਮਹਿਸੂਸ ਕਰਦਾ ਤਾਂ ਉਦੋਂ ਸਾਡਾ ਪਰਮੇਸ਼ਰ ਆਉਂਦਾ ਤੇ ਸਾਡੀ ਜਾਨ ਦੇ ਵਿੱਚ ਜਾਨ ਪਾਉਂਦਾ ਤੇ ਕਹਿੰਦਾ ਧਰਮ ਦੇ ਮਾਰਗਾਂ ਦੇ ਵਿੱਚ ਆਪਣੇ ਨਾਮ ਦੇ ਨਿਮਿਤ ਮੇਰੀ ਅਗਵਾਈ ਕਰਦਾ ਹੈ। ਹਾਲੇਲੂਇਆ। ਅਸੀਂ ਧਰਮ ਧਾਰਮਿਕਤਾ ਨਹੀਂ ਸੀ, ਪਰ ਪਰਮੇਸ਼ਰ ਯਿਸੂ Masih ਦੀ ਕੁਰਬਾਨੀ ਦੇ ਦੁਆਰਾ ਅਸੀਂ ਧਰਮੀ ਗਿਣੇ ਜਾਂਦੇ ਹਾਂ। ਹਾਲੇਲੂਇਆ।
Hallelujah.
ਅਸੀਂ ਪਾਪੀ ਸੀ, ਪਾਪ 'ਚ ਪੈਦਾ ਹੋਏ ਸੀ, ਪਰ ਪਰਮੇਸ਼ਰ ਨੇ ਆਪਣੇ ਇਕਲੌਤੇ ਦਾ ਬਲੀਦਾਨ ਦੇ ਕੇ ਸਾਨੂੰ ਧਰਮੀ ਠਹਿਰਾਇਆ। ਹਾਲੇਲੂਇਆ। ਹੁਣ ਉਹ ਧਰਮੀ ਤਾਂ ਉਹਨੇ ਸਾਨੂੰ ਠਹਿਰਾਤਾ, ਉਹਨਾਂ ਦੇ ਧਰਮ ਦੇ ਮਾਰਗਾਂ ਤੇ ਚੱਲਣ ਦੇ ਵਿੱਚ ਵੀ ਉਹ ਕਹਿੰਦਾ ਆਪਣੇ ਨਾਮ ਦੇ ਨਿਮਿਤ ਸਾਡੀ ਅਗਵਾਈ ਕਰਦਾ।
Hallelujah.
ਹਾਲੇਲੂਇਆ।
Hallelujah.
ਇਨਸਾਨਾਂ ਤੋਂ ਕਈ ਵਾਰੀ ਗਲਤੀਆਂ ਹੁੰਦੀਆਂ ਨੇ, ਗੁਨਾਹ ਹੁੰਦੇ ਨੇ ਜਾਂ ਪਾਪ ਹੁੰਦੇ ਨੇ, ਪਰ ਫਿਰ ਵੀ ਉਹ ਆਪਣੇ ਨਾਮ ਦੀ ਖਾਤਰ ਕਹਿੰਦਾ ਕਿ ਉਹ ਸਾਡੀ ਅਗਵਾਈ ਕਰਦਾ ਹੈ।
Hallelujah.
ਉਹ ਸਾਨੂੰ ਉਹਨੇ ਧਾਰਮਿਕਤਾ ਠਹਿਰਾ ਦਿੱਤਾ, ਹੁਣ ਉਹ ਧਰਮ ਦੇ ਵਿੱਚ ਚੱਲਣ ਦੇ ਵਿੱਚ ਵੀ ਸਾਡੀ ਮਦਦ ਔਰ ਸਹਾਇਤਾ ਕਰਦਾ ਹੈ।
ਮਦਦ ਕਰ।
ਹਾਲੇਲੂਇਆ। ਕਹਿੰਦਾ ਭਾਵੇਂ ਮੈਂ ਮੌਤ ਦੀ ਛਾਂ ਦੀ ਵਾਦੀ ਦੇ ਵਿੱਚ ਫਿਰਾਂ, ਮੈਂ ਕਿਸੇ ਬਦੀ ਤੋਂ ਨਾ ਡਰਾਂਗਾ, ਤੂੰ ਜੋ ਮੇਰੇ ਨਾਲ ਹੈ, ਤੇਰੀ ਸੋਟੀ ਤੇ ਤੇਰੀ ਲਾਠੀ ਇਹ ਮੈਨੂੰ ਤਸੱਲੀ ਦਿੰਦੀਆਂ ਹਨ। ਹਾਲੇਲੂਇਆ। ਖੁਦਾਵੰਦ ਦਾ ਕਲਾਮ ਕਿੱਡਾ ਵੱਡਾ ਵਾਅਦਾ ਕਰਦਾ ਹੈ।
Hallelujah.
ਇੱਥੇ ਦਾਊਦ ਜਦੋਂ ਆਪਣੀਆਂ ਭੇਡਾਂ ਚਰਾਉਂਦਾ ਹੋਣਾ, ਉਹ ਜੰਗਲਾਂ 'ਚ ਜਾਂਦਾ ਹੋਣਾ, ਉਹ ਰੜੇ ਮੈਦਾਨ 'ਚ ਜਾਂਦਾ ਹੋਣਾ, ਤਾਂ ਕੀ ਉੱਥੇ ਉਹਨੇ ਫੀਲ ਕੀਤਾ ਉਸ ਧੁੱਪ ਦੇ ਵਿੱਚ, ਉਸ ਗਰਮੀ ਦੇ ਵਿੱਚ, ਜਾਂ ਉਹ ਉਸ ਜਦੋਂ ਉਸ ਜੰਗਲ ਦੇ ਵਿੱਚ ਭੇਡਾਂ ਚਾਰਦਾ ਹੋਣਾ, ਉਹਨੂੰ ਡਰ ਤਾਂ ਨਹੀਂ ਸੀ, ਪਰ ਇੱਕ ਆਪਾਂ ਸੋਚੀਏ ਕਿ ਜਦੋਂ ਜੰਗਲ ਦੇ ਵਿੱਚ ਜਾਂਦਾ ਹੋਣਾ, ਕੋਈ ਸ਼ੇਰ ਜਾਂ ਕੋਈ ਬਘਿਆੜ ਜਾਂ ਕੋਈ ਵੀ ਜੰਗਲੀ ਜਾਨਵਰ ਜਿਹੜਾ ਉਹ 'ਤੇ ਅਟੈਕ ਕਰਦਾ ਸੀ, ਜੋ ਕਰ ਸਕਦਾ ਸੀ, ਜੋ ਤੋਂ ਵੱਡਾ ਸੀ, ਤਾਂ ਫਿਰ ਵੀ ਉਹ ਇੱਥੇ ਪਰਮੇਸ਼ਰ ਨੂੰ mahima ਦੇ ਰਿਹਾ। ਕਹਿੰਦਾ ਕਿ ਮੈਂ ਮੌਤ ਦੀ ਛਾਂ ਦੀ ਵਾਦੀ ਦੇ ਵਿੱਚ ਵੀ ਫਿਰਾਂ, ਮੈਂ ਕਿਸੇ ਬਦੀ ਤੋਂ ਨਹੀਂ ਡਰਾਂਗਾ, ਕਿਉਂਕਿ ਦਾਊਦ ਇੰਨਾ ਪਰਮੇਸ਼ਰ ਨੇ ਉਹਨੂੰ ਦਲੇਰ ਬਣਾਇਆ ਸੀ ਕਿ ਉਹ ਉਹ ਸ਼ੇਰਾਂ ਨੂੰ, ਬਘਿਆੜਾਂ ਨੂੰ ਏਦਾਂ ਫਾੜ ਦਿੰਦਾ ਸੀ ਆਪਣੇ ਹੱਥਾਂ ਨਾਲ। ਹਾਲੇਲੂਇਆ।
ਹਾਲੇਲੂਇਆ।
ਤੇ ਉਹ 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 ਪਰਸਨ ਕਿਵੇਂ ਬਣਿਆ? ਕਿਉਂਕਿ ਜਦੋਂ ਪਰਮੇਸ਼ਰ ਨੇ ਉਹਨੂੰ ਤਾਕਤ ਬਖਸ਼ੀ, ਜਦੋਂ ਪਰਮੇਸ਼ਰ ਦੀ ਉਹ mahima ਵਚਨ ਦੇ ਵਿੱਚ ਲਿਖਿਆ ਕਿ ਉਹ ਪਰਮੇਸ਼ਰ ਦੇ ਅੱਗੇ ਸੱਤ ਵਾਰੀ ਜਾ ਕੇ ਝੁਕਦਾ ਸੀ, ਉਹ ਪਰਮੇਸ਼ਰ ਦੀ ਦਰਗਾਹ ਦੇ ਮੂਹਰੇ, ਪਰਮੇਸ਼ਰ ਦੇ ਭਵਨ ਦੇ ਬਾਹਰ ਜਾ ਕੇ worship ਇੱਦਾਂ ਕਰਦਾ ਸੀ, ਉਹ ਆਪਣਾ ਆਪ ਭੁਲਾ ਦਿੰਦਾ ਸੀ। ਹਾਲੇਲੂਇਆ। ਤਾਂ ਉਹ ਪਰਮੇਸ਼ਰ ਉਸ ਜਦੋਂ ਬੱਚਾ ਸੀ ਉਦੋਂ ਤੋਂ ਉਹਨੂੰ ਦੇਖ ਰਿਹਾ ਸੀ। ਹਾਲੇਲੂਇਆ। ਔਰ ਪਰਮੇਸ਼ਰ ਨੇ ਉਹਦੇ ਅੰਦਰ ਇਹ ਸਾਮਰਥ ਪਾਈ ਸੀ, ਇਹ ਬਲ ਉਹਨੂੰ ਦਿੱਤਾ ਸੀ ਕਿ ਉਹ ਉਹਨਾਂ ਦੇ ਮੂੰਹ ਫਾੜ ਦਿੰਦਾ ਸੀ। ਹਾਲੇਲੂਇਆ। ਅੱਜ ਜੋ ਅਸੀਂ ਸਿੱਖਣਾ ਆ ਉਹ ਇਹ ਆ ਕਿ ਅਸੀਂ ਆਤਮਿਕ ਹਿੱਸੇ ਦੇ ਵਿੱਚ ਸ਼ੈਤਾਨ ਨੂੰ ਇੱਦਾਂ ਹੀ ਫਾੜਨਾ ਹੈ ਜਿਵੇਂ ਦਾਊਦ ਫਾੜਦਾ ਸੀ। ਉਹ ਸਾਡੇ ਅੰਦਰ ਉਦਾਸੀ ਲੈ ਕੇ ਆਊਗਾ, ਸਾਨੂੰ ਡਿਪਰੈਸ ਕਰਨ ਦੀ ਕੋਸ਼ਿਸ਼ ਕਰੂਗਾ, ਪਰ ਅਸੀਂ ਇਸ ਵਚਨ ਨੂੰ ਆਤਮਿਕ ਹਿੱਸੇ ਵਿੱਚ ਜਿਉਣਾ ਆ ਔਰ ਦੁਸ਼ਟ ਨੂੰ, ਉਹ ਸ਼ੈਤਾਨ ਨੂੰ ਅਸੀਂ ਇੱਦਾਂ ਫਾੜ ਦੇਣਾ ਆ ਜਿਵੇਂ ਦਾਊਦ ਉਹਨਾਂ ਸ਼ੇਰਾਂ ਨੂੰ, ਉਹਨਾਂ ਬਘਿਆੜਾਂ ਨੂੰ ਫਾੜਦਾ ਸੀ। ਹਾਲੇਲੂਇਆ।
ਹਾਲੇਲੂਇਆ।
ਕਹਿੰਦਾ ਭਾਵੇਂ ਮੌਤ ਦੀ ਛਾਂ ਦੀ ਵਾਦੀ ਦੇ ਵਿੱਚ ਫਿਰਾਂ, ਮੈਂ ਕਿਸੇ ਬਦੀ ਤੋਂ ਨਾ ਡਰਾਂਗਾ, ਤੂੰ ਜੋ ਮੇਰੇ ਨਾਲ ਹੈ। ਹਾਲੇਲੂਇਆ। ਕਿੱਡੀ ਵੱਡੀ ਗੱਲ ਹੈ। ਕਹਿੰਦਾ ਕਿ ਪਰਮੇਸ਼ਰ ਹਰ ਵੇਲੇ ਮੇਰੇ ਨਾਲ ਹੈ। ਵਚਨ ਦੇ ਵਿੱਚ ਲਿਖਿਆ ਕਿ ਮੈਂ ਚੌਵੀ ਘੰਟੇ ਤੁਹਾਡੇ ਵੱਲ ਤੱਕਦਾ ਰਹਿਣਾ। ਜ਼ਬੂਰਾਂ ਦੇ ਵਿੱਚ ਅੱਗੇ ਵੀ ਇਹ ਲਿਖਿਆ ਹੋਇਆ ਕਿ ਉਹ ਆਪਣਾ ਸਿੰਘਾਸਨ ਛੱਡ ਕੇ ਧਰਤੀ ਦੇ ਉੱਤੇ ਨਿਗਾਹ ਮਾਰਦਾ ਹੈ। ਹਾਲੇਲੂਇਆ।
ਆਪਦੀਆਂ ਅੱਖਾਂ ਸਾਡੇ ਵੱਲ
ਫਿਰ ਇਤਿਹਾਸ ਦੀ ਕਿਤਾਬ ਦੇ ਵਿੱਚ ਇਹ ਵੀ ਉਹਨੇ ਲਿਖਿਆ ਹੋਇਆ, ਕਹਿੰਦਾ ਕਿ ਮੇਰੀਆਂ ਤਾਂ ਅੱਖਾਂ ਲੱਭ ਰਹੀਆਂ ਨੇ ਉਹਨਾਂ ਨੂੰ ਜਿਹੜੇ ਮੈਨੂੰ ਭਾਲ ਰਹੇ ਨੇ, ਕਿ ਮੈਂ ਉਹਨਾਂ ਦੀ ਮਦਦ ਕਰਾਂ।
ਹਾਲੇਲੂਇਆ।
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 ਅਸੀਂ ਉਹਨੂੰ ਭਾਲ ਰਹੇ ਹਾਂ ਔਰ ਉਹ ਸਾਡੀ ਮਦਦ ਦੇ ਕਰਨ ਲਈ ਤਤਪਰ ਹੈ। ਹਾਲੇਲੂਇਆ। ਉਹ ਆਪ ਚਾਹੁੰਦਾ ਹੈ, ਉਹਦੀਆਂ ਅੱਖਾਂ ਧਰਤੀ ਤੇ ਲੱਗੀਆਂ ਰਹਿੰਦੀਆਂ ਕਿ ਉਹ ਸਾਡੀ ਮਦਦ ਕਰੇ।
Hallelujah. ਮਦਦ ਕਰ।
ਹਾਲੇਲੂਇਆ।
ਹਾਲੇਲੂਇਆ।
ਜ਼ਬੂਰ ਇੱਕ ਸੌ ਇੱਕੀ 'ਚ ਵੀ ਲਿਖਿਆ, ਕਹਿੰਦਾ ਉਹ ਨਾ ਤਾਂ ਉਂਘਲਾਉਂਦਾ ਤੇ ਨਾ ਤੇ ਸੌਂਦਾ ਹੈ। ਹਾਲੇਲੂਇਆ। ਇਹ ਲਿਖਿਆ ਹੋਇਆ ਕਲਾਮ ਦੇ ਵਿੱਚ ਕਿ ਸੱਚਮੁੱਚ ਸਾਡਾ ਪਰਮੇਸ਼ਰ ਇੰਨਾ ਮਹਾਨ ਹੈ ਕਿ ਉਹ ਨੀਂਦ ਦੀ ਝਪਕੀ ਵੀ ਨਹੀਂ ਲੈਂਦਾ।
ਹਾਲੇਲੂਇਆ। ਹਾਲੇ ਹਾਲੇਲੂਇਆ।
ਉਹ ਚੌਵੀ ਘੰਟੇ ਸਾਡੇ ਤੇ ਨਿਗਾਹ ਲਾਈ ਹੈ, ਮੇਰੀ ਬੱਚੀ ਕੀ ਕਰ ਰਹੀ ਹੈ, ਮੇਰਾ ਬੱਚਾ ਕੀ ਕਰ ਰਿਹਾ, ਉਹਨੂੰ ਮੇਰੀ ਮਦਦ ਦੀ ਲੋੜ ਤਾਂ ਨਹੀਂ, ਉਹਨੂੰ ਮੇਰੀ ਸਹਾਇਤਾ ਦੀ ਲੋੜ ਤਾਂ ਨਹੀਂ।
ਹਾਲੇ
ਹਾਲੇਲੂਇਆ। ਤਾਂ ਅਸੀਂ ਹਮੇਸ਼ਾ ਯਾਦ ਰੱਖਣਾ ਕਿ ਪਰਮੇਸ਼ਰ ਸਾਡੇ ਨਾਲ ਹੈ।
ਹਾਲੇ ਹਾਲੇ
ਹਾਲੇਲੂਇਆ। ਕਹਿੰਦਾ ਤੇਰੀ ਸੋਟੀ ਤੇ ਤੇਰੀ ਲਾਠੀ ਮੈਨੂੰ ਤਸੱਲੀ ਦਿੰਦੀਆਂ ਹਨ। ਕਿਹੜੀ ਸੋਟੀ ਤੇ ਕਿਹੜੀ ਲਾਠੀ? ਇਹ ਵਚਨ, ਇਹ ਜੋ ਉਪਦੇਸ਼ ਆਪਾਂ ਇੱਕ ਦੂਜੇ ਨੂੰ ਕਰ ਰਹੇ ਹਾਂ, ਇਹ ਲਾਠੀ ਹੈ।
ਵਚਨ। ਹਾਲੇ
ਹਾਲੇਲੂਇਆ।
ਹਾਲੇਲੂਇਆ। ਹਾਲੇਲੂਇਆ।
ਵਚਨ ਦੀ ਸੋਟੀ ਤੇ ਵਚਨ ਦੀ ਲਾਠੀ ਜਦ ਅਸੀਂ ਇੱਕ ਦੂਜੇ ਨੂੰ ਦੱਸਦੇ ਹਾਂ ਜਾਂ ਅਸੀਂ ਪੜ੍ਹਦੇ ਹਾਂ, ਪਰਮੇਸ਼ਰ ਦਾ ਆਤਮਾ ਸਾਡੇ ਨਾਲ ਗੱਲਬਾਤ ਕਰਦਾ ਆ, ਉਹ ਕੀ ਕਹਿੰਦਾ, ਮੈਨੂੰ ਤਸੱਲੀ ਦਿੰਦੀਆਂ ਨੇ। ਔਰ ਵਚਨ 'ਚ ਲਿਖਿਆ ਕਿ ਸੱਚੀ ਤਸੱਲੀ ਯਹੋਵਾ ਦੇ ਵੱਲੋਂ ਹੀ ਹੈ।
ਉਹ ਦੇ ਕੋਲ।
ਹਾਲੇਲੂਇਆ।
ਹਾਲੇਲੂਇਆ।
ਇੱਕ ਇਨਸਾਨ ਹੋਣ ਦੇ ਨਾਤੇ ਮੈਂ ਕੁਲਦੀਪ ਸਿਸਟਰ ਨੂੰ ਦਸ ਮਿੰਟ ਦੇ ਲਈ ਤਸੱਲੀ ਦੇ ਸਕਦੀ ਹਾਂ, ਵੀਹ ਮਿੰਟ ਦੇ ਲਈ, ਫਿਰ ਉਸ ਤੋਂ ਬਾਅਦ ਮੈਨੂੰ ਉਹਨਾਂ ਤੋਂ ਅਲੱਗ ਹੋਣਾ ਪਏਗਾ। ਪਰ ਜਿਹੜਾ ਪਰਮੇਸ਼ਰ ਹੈ ਸਾਡਾ, ਉਹ ਹਮੇਸ਼ਾ ਸਾਡੇ ਨਾਲ ਹੈ। ਉਹ ਹਮੇਸ਼ਾ ਇਹਨਾਂ ਨੂੰ ਕੰਫਰਟ ਕਰਨ ਦੇ ਲਈ ਇਹਨਾਂ ਦੇ ਨਾਲ। ਹਾਲੇਲੂਇਆ। ਉਹ ਹਮੇਸ਼ਾ ਕੰਫਰਟ ਕਰਨ ਦੇ ਲਈ ਮੇਰੇ ਨਾਲ ਹੈ। ਉਹ ਹਮੇਸ਼ਾ ਕੰਫਰਟ ਕਰਨ ਦੇ ਲਈ ਬ੍ਰਦਰ ਸੁਦੇਸ਼ ਤੁਹਾਡੇ ਨਾਲ ਹੈ। ਹਾਲੇਲੂਇਆ।
ਹਾਲੇਲੂਇਆ। ਹਾਲੇਲੂਇਆ।
ਕਿਉਂਕਿ ਸਾਡਾ ਪਰਮੇਸ਼ਰ ਹੈ ਜਿਹੜਾ, ਉਹ ਕੰਫਰਟ ਦਾ ਪਰਮੇਸ਼ਰ ਹੈ।
Yes.
ਉਹ ਸਾਡਾ ਪਰਮੇਸ਼ਰ ਹੈ, ਬਹੁਤ ਚੰਗਾ ਪਰਮੇਸ਼ਰ ਹੈ, ਬਹੁਤ ਭਲਾ ਪਰਮੇਸ਼ਰ ਹੈ, ਬਹੁਤ ਹੀ ਉਹ ਪਿਆਰ ਪ੍ਰੇਮ ਦੇ ਨਾਲ ਭਰਿਆ ਹੋਇਆ ਪਰਮੇਸ਼ਰ ਹੈ। ਹਾਲੇਲੂਇਆ। ਤੇ ਉਹ ਸਾਨੂੰ ਕਦੇ ਇਕੱਲਾ ਨਹੀਂ ਛੱਡਦਾ। ਹਾਲੇਲੂਇਆ।
Hallelujah.
ਫਿਰ ਉਹ ਕਹਿੰਦਾ, ਤੂੰ ਮੇਰੇ ਵਿਰੋਧੀਆਂ ਦੇ ਸਨਮੁਖ ਮੇਰੇ ਅੱਗੇ ਮੇਜ਼ ਵਿਛਾਉਂਦਾ ਹੈ, ਤੈਂ ਮੇਰੇ ਸਿਰ ਦੇ ਉੱਤੇ ਤੇਲ ਝੱਸਿਆ ਹੈ, ਮੇਰਾ ਕਟੋਰਾ ਭਰਿਆ ਹੋਇਆ। ਹਾਲੇਲੂਇਆ। ਹੁਣ Dawood ਦੇ ਜਿੰਨੇ ਵੀ ਵਿਰੋਧੀ ਉੱਠ ਖੜੇ ਸੀ, ਜਿਹੜੇ ਵੀ ਉਹਨੂੰ ਥੱਲੇ ਡੇਗਣਾ ਚਾਹੁੰਦੇ ਸੀ, ਉਹਨਾਂ ਸਭ ਦੇ ਸਾਹਮਣੇ ਪਰਮੇਸ਼ਰ ਨੇ ਦਾਊਦ ਨੂੰ ਉੱਚਾ ਕੀਤਾ।
Hallelujah. ਉੱਚਾ ਕੀਤਾ।
ਹਾਲੇਲੂਇਆ।
ਹਾਲੇਲੂਇਆ।
ਜਿਵੇਂ ਅਸੀਂ ਵੀ ਅੱਜ ਆਪਣੀ ਜ਼ਿੰਦਗੀ 'ਚ ਸੋਚਦੇ ਹਾਂ ਕਿ ਕੁਛ ਲੋਕ ਨੇ ਜਾਂ ਕੁਛ ਹਾਲਾਤ ਨੇ ਜੋ ਸਾਨੂੰ ਥੱਲੇ ਡੇਗ ਰਹੇ ਨੇ, ਸਾਨੂੰ ਨੀਚਾ ਕਰ ਰਹੇ ਨੇ, ਪਰ ਪਰਮੇਸ਼ਰ ਦਾ ਵਚਨ ਕਹਿੰਦਾ ਕਿ ਮੈਂ ਉਹਨਾਂ ਸਭ ਦੇ ਸਾਹਮਣੇ ਤੁਹਾਨੂੰ ਉੱਚਾ ਕਰਾਂਗਾ।
Hallelujah.
Hallelujah. ਅੱਜ ਅਸੀਂ ਇਸ ਵਚਨ ਨੂੰ ਰਿਸੀਵ ਕਰਾਂਗੇ। ਸੱਚਮੁੱਚ ਉਹ ਕਹਿੰਦਾ ਕਿ ਮੈਂ ਉਹਨਾਂ ਸਭ ਦੇ ਸਾਹਮਣੇ ਤੁਹਾਨੂੰ ਉੱਚਾ ਕਰਾਂਗਾ।
Hallelujah. Hallelujah.
ਕੀ ਕੋਈ ਆਮੀਨ ਕਹੇਗਾ?
ਆਮੀਨ। ਆਮੀਨ।
ਹਾਲੇਲੂਇਆ।
ਆਮੀਨ। ਆਮੀਨ।
ਕਿਉਂਕਿ ਪਰਮੇਸ਼ਵਰ ਦਾ ਕਲਾਮ ਹੈ ਜਿਹੜਾ ਰੂਹ ਦੇ ਅੰਦਰੋਂ ਨਿਕਲਦਾ ਆ, ਔਰ ਜੋ ਰੂਹ ਦੇ ਨਾਲ ਭਰ ਕੇ ਦਾਊਦ ਨੇ ਇੱਥੇ ਜੋ ਵਚਨ ਲਿਖੇ ਨੇ, ਔਰ ਉਹੀ ਰੂਹ ਪਾਕ ਅੱਜ ਸਾਨੂੰ ਮਦਦ ਔਰ ਸਹਾਇਤਾ ਕਰ ਰਿਹਾ ਕਿ ਅਸੀਂ ਇਹਨਾਂ ਵਚਨਾਂ ਨੂੰ ਸਮਝੀਏ। ਸੱਚਮੁੱਚ ਉਹ ਸਾਡੇ ਵਿਰੋਧੀਆਂ ਦੇ ਅੱਗੇ ਸਾਡੇ ਲਈ ਮੇਜ਼ ਵਿਛਾਉਂਦਾ, ਸਾਨੂੰ ਉਹਨਾਂ ਦੇ ਸਾਹਮਣੇ ਉੱਚਾ ਕਰਦਾ ਆ, ਸਾਡੇ ਵੈਰੀਆਂ ਦੇ ਮੂੰਹ ਉਹ ਬੰਦ ਕਰਦਾ ਆ। ਹਾਲੇਲੂਇਆ। ਕਹਿੰਦਾ ਤੈਂ ਮੇਰੇ ਸਿਰ ਦੇ ਉੱਤੇ ਤੇਲ ਝੱਸਿਆ। ਹਾਲੇਲੂਇਆ। ਉਹਨੇ ਹਰ ਇੱਕ ਨੂੰ ਬੁਲਾਇਆ ਆ, ਉਹਨੇ ਹਰ ਇੱਕ ਨੂੰ ਮਸਾ ਕੀਤਾ ਆ।
Hallelujah.
ਹਾਲੇਲੂਇਆ।
Hallelujah.
ਇੱਥੇ ਦਾਊਦ ਨੂੰ ਉਹਨੇ ਮਸਾ ਕਰਕੇ ਇਸਤੇਮਾਲ ਕੀਤਾ ਆ। ਇਸੇ ਤਰੀਕੇ ਪਰਮੇਸ਼ਰ ਨੇ ਨਵੇਂ ਨੇਮ ਦੇ ਵਿੱਚ ਲਿਖਿਆ ਹੋਇਆ ਹੈ ਕਿ ਉਹਨੇ ਹਰ ਇੱਕ ਨੂੰ ਬੁਲਾਇਆ ਔਰ ਹਰ ਇੱਕ ਦੇ ਲਈ ਬੁਲਾਹਟ ਰੱਖੀ ਹੈ। ਹਾਲੇਲੂਇਆ।
Hallelujah.
ਤੇ ਉਸ ਬੁਲਾਹਟ ਦੇ ਵਿੱਚ ਜਦ ਅਸੀਂ ਚੱਲਦੇ ਹਾਂ ਤਾਂ ਉਹ ਮਸਾ ਸਾਡੇ ਨਾਲ ਨਾਲ ਚੱਲਦਾ ਹੈ। ਹਾਲੇਲੂਇਆ। ਫਿਰ ਉਸ ਜਿਹੜਾ ਸਾਡਾ ਕਟੋਰਾ ਹੈ ਉਹ ਇੱਦਾਂ ਉਮੜਦਾ ਆ, ਇੱਦਾਂ ਭਰਿਆ ਹੋਇਆ ਆ, ਜਿਵੇਂ ਅਸੀਂ ਇੱਕ ਚਾਹ ਦੇ ਕੱਪ ਦੇ ਵਿੱਚ ਜਾਂ ਪਾਣੀ ਪਾਉਂਦੇ ਹਾਂ ਨਾ ਚਾਹ, ਤਾਂ ਉਹ ਭਰਦੇ ਆ। ਜਾਂ ਇੱਕ ਪਾਣੀ ਹੁੰਦਾ ਆ, ਉਹਦੇ ਵਿੱਚ ਗਲਾਸ ਦੇ ਵਿੱਚ ਅਸੀਂ ਪਾਉਂਦੇ ਹਾਂ ਤਾਂ ਉਹ ਇੱਦਾਂ ਭਰ ਜਾਂਦਾ। ਇਸੇ ਤਰੀਕੇ ਜਿਹੜਾ ਸਾਡਾ ਮਸਹ ਆ, ਪਰਮੇਸ਼ਵਰ ਦੀ ਦਇਆ ਦੇ ਨਾਲ ਭਰਦਾ ਰਹਿੰਦਾ ਹੈ। ਹਾਲੇਲੂਇਆ। ਤੇ ਉਹ ਇੱਦਾਂ ਕਰਕੇ ਉਮੜਦਾ ਆ।
Hallelujah.
ਹਾਲੇਲੂਇਆ।
Hallelujah.
ਤਾਂ ਸੱਚਮੁੱਚ ਜਦੋਂ ਪਰਮੇਸ਼ਰ ਦਾ ਮਸਹ ਸਾਡੇ ਨਾਲ ਹੁੰਦਾ ਤੇ ਸਾਡੇ ਅੱਗੇ ਜੋ ਵੀ ਵੈਰੀ ਆ, ਜੋ ਵੀ ਵਿਰੋਧੀ ਆ, ਚਾਹੇ ਦੁਸ਼ਟ ਆ, ਚਾਹੇ ਸ਼ੈਤਾਨ ਆ, ਉਹ ਸਭ ਕੁਛ ਨਹੀਂ ਹੈ, ਉਹ ਸਭ ਥੱਲੇ ਨੇ ਔਰ ਪਰਮੇਸ਼ਵਰ ਦਾ ਨਾਮ ਉੱਚਾ ਹੈ।
Hallelujah. ਆਮੀਨ।
ਔਰ ਪਰਮੇਸ਼ਵਰ ਨੇ ਆਪਣਾ ਨਾਮ ਉੱਚਾ ਕਰਨ ਦੇ ਲਈ ਸਾਨੂੰ ਚੁਣਿਆ ਔਰ ਫਿਰ ਪਰਮੇਸ਼ਵਰ ਆਪਣੇ ਨਾਮ ਦੇ ਸਦਕਾ ਸਾਨੂੰ ਉੱਚਾ ਕਰਦਾ ਹੈ।
ਆਮੀਨ। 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 ਹਾਲੇਲੂਇਆ।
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 ਫਿਰ ਅੱਗੇ ਵਚਨ 'ਚ ਲਿਖਿਆ ਕਿ ਸੱਚਮੁੱਚ ਭਲਾਈ ਔਰ ਦਇਆ ਜਿਉਣ ਭਰ ਮੇਰਾ ਪਿੱਛਾ ਕਰਨਗੀਆਂ ਅਤੇ ਮੈਂ ਸਦਾ ਯਹੋਵਾ ਦੇ ਘਰ 'ਚ ਵਸਾਂਗਾ। ਆਮੀਨ। ਕੀ ਕਹਿੰਦਾ?
ਆਮੀਨ।
ਯਹੋਵਾ ਦੀ ਭਲਾਈ ਤੇ ਉਹਦੀ ਦਇਆ ਸਦਾ ਮੇਰਾ ਪਿੱਛਾ ਕਰਨਗੀਆਂ।
ਹਾਲੇਲੂਇਆ। ਪਿੱਛਾ ਕਰਦੀ।
ਹਾਲੇਲੂਇਆ।
ਹਾਲੇਲੂਇਆ।
ਮੈਨੂੰ ਨਹੀਂ ਪਿੱਛਾ ਕਰਨਾ ਪਵੇਗਾ, ਪਰ ਪਰਮੇਸ਼ਰ ਮੇਰਾ ਪਿੱਛਾ ਕਰੇਗਾ, ਆਪਣੀ ਦਇਆ ਕਰੇਗਾ ਮੇਰੇ ਤੇ ਅਤੇ ਆਪਣੀ ਭਲਾਈ ਕਰੇਗਾ।
ਪਿੱਛਾ ਕਰੇਗਾ, ਭਲਾਈ ਕਰੇਗਾ।
ਕਦ ਕਰੇਗਾ? ਜਦੋਂ ਮੈਂ ਯਹੋਵਾ ਦੇ ਘਰ ਦੇ ਵਿੱਚ ਵਸਾਂਗਾ, ਜਦ ਮੈਂ ਯਹੋਵਾ ਦੀ ਪ੍ਰੈਜ਼ੈਂਸ ਦੇ ਵਿੱਚ ਰਵਾਂਗਾ, ਜਦ ਮੈਂ ਪ੍ਰਭੂ ਯਿਸੂ Masih ਦੀ ਆਗਿਆਕਾਰੀ ਦੇ ਵਿੱਚ ਰਵਾਂਗਾ, ਇਸ ਵਚਨ ਦੀ ਆਗਿਆਕਾਰੀ ਦੇ ਵਿੱਚ ਰਵਾਂਗਾ, ਪਾਕ ਰੂਹ ਪਵਿੱਤਰ ਆਤਮਾ ਦੀ ਅਗਵਾਈ ਦੇ ਵਿੱਚ ਚੱਲਾਂਗਾ।
ਮੈਂ ਸੌਂਦਾ। ਹਾਲੇਲੂਇਆ।
ਹਾਲੇਲੂਇਆ।
ਹਾਂ।
ਉਦੋਂ ਪਰਮੇਸ਼ਵਰ ਦੀ ਦਇਆ ਤੇ ਭਲਾਈ ਸਾਡਾ ਜੀਵਨ ਭਰ ਪਿੱਛਾ ਕਰਨਗੀਆਂ। ਹਾਲੇਲੂਇਆ। ਵਚਨ ਦੇ ਵਿੱਚ ਲਿਖਿਆ ਹੋਇਆ ਨਾ ਕਿ ਪਰਮੇਸ਼ਵਰ ਦੇ ਅੱਗੇ ਜੋ ਵੀ ਗੱਲਾਂ ਬਾਤਾਂ ਨੇ, ਉਹ ਖੁੱਲੀਆਂ ਤੇ ਬੇਪਰਦ ਨੇ ਔਰ ਉਹ ਜਾਣਦਾ ਕਿ ਸਾਡੀਆਂ ਜ਼ਰੂਰਤਾਂ ਕੀ ਨੇ।
ਹਾਲੇਲੂਇਆ। ਹਾਲੇਲੂਇਆ।
ਹਾਲੇਲੂਇਆ। ਔਰ ਉਹ ਸਾਡੀਆਂ ਜ਼ਰੂਰਤਾਂ ਨੂੰ ਸਾਡੇ ਮੰਗਣ ਤੋਂ ਪਹਿਲਾਂ ਹੀ ਜਾਣਦਾ ਹੈ ਔਰ ਉਹਨਾਂ ਨੂੰ ਪੂਰੀਆਂ ਵੀ ਕਰਦਾ ਹੈ। ਹਾਲੇਲੂਇਆ।
ਹਾਲੇਲੂਇਆ।
ਇਸੇ ਤਰੀਕੇ ਉਹਦੀ ਦਇਆ ਤੇ ਭਲਾਈ ਜੀਵਨ ਭਰ ਸਾਡਾ ਪਿੱਛਾ ਕਰਨਗੀਆਂ।
ਪਿੱਛਾ ਕਰਦੀ,
ਸਾਨੂੰ ਜਾ ਕੇ ਚੰਗੀਆਂ ਜਾਂ ਭਲੀਆਂ ਚੀਜ਼ਾਂ ਨਹੀਂ ਲੱਭਣੀਆਂ ਪੈਣਗੀਆਂ, ਪਰ ਭਲੀਆਂ ਤੇ ਚੰਗੀਆਂ ਚੀਜ਼ਾਂ ਸਾਡੇ ਵੱਲ ਆਪ ਆਉਣਗੀਆਂ।
ਆਪ ਆਉਣਗੇ।
ਹਾਲੇਲੂਇਆ।
ਹਾਲੇਲੂਇਆ।
ਸਾਡਾ ਪਰਮੇਸ਼ਰ ਇੰਨਾ ਮਹਾਨ ਹੈ ਕਿ ਐਡੇ ਵੱਡੇ ਵੱਡੇ ਵਾਅਦੇ ਸਾਡੇ ਨਾਲ ਕਰਦਾ।
ਆਮੀਨ।
ਹਾਲੇਲੂਇਆ। ਕਿ ਉਹਦੀ ਦਇਆ ਤੇ ਉਹਦੀ ਸੱਚਾਈ ਜੀਵਨ ਭਰ ਸਾਡਾ ਪਿੱਛਾ ਕਰਨਗੀਆਂ ਤੇ ਅਸੀਂ ਸਦਾ ਯਹੋਵਾ ਦੇ ਘਰ ਦੇ ਵਿੱਚ ਵਸਾਂਗੇ।
ਹਾਲੇਲੂਇਆ।
ਅਸੀਂ ਸਦਾ ਉਹਦੀ ਅਗਵਾਈ ਦੇ ਵਿੱਚ, ਉਹਦੀ ਆਗਿਆਕਾਰੀ ਦੇ ਵਿੱਚ ਚੱਲਾਂਗੇ, ਇਸ ਵਚਨ ਨੂੰ ਪੜਾਂਗੇ ਔਰ ਇਸ ਵਚਨ ਦੇ ਉੱਤੇ ਚੱਲਾਂਗੇ, ਕਿਉਂਕਿ ਪਰਮੇਸ਼ਰ ਦੇ ਵਚਨ 'ਚ ਲਿਖਿਆ ਕਿ ਜ਼ਮੀਨ ਔਰ ਆਸਮਾਨ ਤਾਂ ਟਲ ਜਾਣਗੇ ਪਰ ਮੇਰੇ ਵਚਨ ਨਹੀਂ ਟਲਣਗੇ। ਜੋ ਚੰਗੇ ਔਰ ਭਲੇ ਵਾਅਦੇ ਉਹਨੇ ਸਾਡੇ ਨਾਲ ਕੀਤੇ, ਉਹਨਾਂ ਭਲੇ ਵਾਅਦਿਆਂ ਨੂੰ ਪੜਾਂਗੇ ਔਰ ਉਹਨਾਂ ਤੇ ਚੱਲਾਂਗੇ ਔਰ ਉਹਨਾਂ ਨੂੰ ਆਪਣੇ ਮੂੰਹ ਤੋਂ ਬੋਲਾਂਗੇ, ਤਾਂ ਸੱਚਮੁੱਚ ਉਹ ਸਾਰੀਆਂ ਚੰਗੀਆਂ ਚੀਜ਼ਾਂ ਸਾਡੇ ਪਿੱਛੇ ਆਉਣਗੀਆਂ। ਹਾਲੇਲੂਇਆ।
ਹਾਂ।
ਹਾਲੇਲੂਇਆ।
ਵਚਨਾਂ ਦੇ ਵਿੱਚ ਅੱਗੇ ਇਹ ਵੀ ਲਿਖਿਆ ਕਿ ਤੁਸੀਂ ਹਲੇ ਗੱਲਾਂ ਹੀ ਕਰਦੇ ਹੋਵੋਗੇ ਤਾਂ ਮੈਂ ਸੁਣ ਲਵਾਂਗਾ। ਤਾਂ ਉਹ ਜੋ ਗੱਲਾਂ ਅਸੀਂ ਕਰ ਰਹੇ ਹੋਵਾਂਗੇ, ਅਸੀਂ ਪਰਮੇਸ਼ਵਰ ਦੀਆਂ ਗੱਲਾਂ ਕਰ ਰਹੇ ਹੋਵਾਂਗੇ ਜਾਂ ਅਸੀਂ ਆਪਣੇ ਫਿਊਚਰ ਨੂੰ ਲੈ ਕੇ ਗੱਲਾਂ ਕਰ ਰਹੇ ਹੋਵਾਂਗੇ, ਤਾਂ ਪਰਮੇਸ਼ਵਰ ਜਦੋਂ ਉਹਦੀ ਪ੍ਰੈਜ਼ੈਂਸ ਦੇ ਵਿੱਚ ਚੱਲਾਂਗੇ ਤਾਂ ਅਸੀਂ ਗੱਲਾਂ ਹੀ ਕਰ ਰਹੇ ਹੋਵਾਂਗੇ ਜਾਂ ਮਨ 'ਚ ਸੋਚ ਹੀ ਰਹੇ ਹੋਵਾਂਗੇ, ਤਾਂ ਪਰਮੇਸ਼ਰ ਸਾਡੇ ਲਈ ਕਰੇਗਾ। ਹਾਲੇਲੂਇਆ। ਤੇ ਇਸ ਲਈ ਜ਼ਰੂਰੀ ਹੈ ਕਿ ਅਸੀਂ ਪਰਮੇਸ਼ਰ ਦੇ ਕਲਾਮ ਦੇ ਵਿੱਚ ਚੱਲੀਏ ਔਰ ਇਹ ਜਾਣ ਰੱਖੀਏ ਕਿ ਯਹੋਵਾਹ ਮੇਰਾ ਆਯਾਲੀ ਹੈ
ਆਮੀਨ। ਆਮੀਨ।
ਹਾਂਜੀ।
ਤੇ ਮੈਨੂੰ ਕਦੇ ਥੁੜ ਨਹੀਂ ਹੋਵੇਗੀ।
ਨਹੀਂ।
ਹੋਵੇਗੀ।
ਹਾਲੇਲੂਇਆ।
ਹਾਂਜੀ।
ਆਮੀਨ।
ਜੈ Masih ਦੀ ਸਭ ਨੂੰ। ਪ੍ਰਭੂ ਯਿਸੂ Masih ਦੇ ਨਾਮ 'ਚ ਆਪ ਸਭ ਨੂੰ ਬਰਕਤ ਹੋਵੇ।
ਜੀ।
ਬਾਪ, ਬੇਟਾ ਔਰ ਪਾਕ ਰੂਹ ਦੀ ਅਗਵਾਈ ਹਮੇਸ਼ਾ ਤੁਹਾਡੇ ਨਾਲ ਹੋਵੇ।
ਜੀ।
ਆਮੀਨ।